ਬਾਈ, ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਂ ਸਾਡਾ ਜੀ ਅਮਰ ਸਿੰਘ ਤੇ ਬੇਨਤੀ ਹੈ, ਕੱਲ ਜਦੋਂ 26 ਜਨਵਰੀ ਹੈ ਤੇ 26 ਜਨਵਰੀ ਵਾਲੇ ਦਿਨ ਜਿਹੜਾ ਸੰਵਿਧਾਨ ਸੀ ਲਾਗੂ ਹੋਇਆ ਸੀ, ਜਿਹਦੇ ਕਾਰਨ ਦੇਸ਼ ਆਜ਼ਾਦ ਹੋਇਆ। ਸੰਵਿਧਾਨ ਸੀ ਤੇ ਤਦੇ ਦੇਸ਼ ਆਜ਼ਾਦ ਹੋਇਆ ਨਾ। ਤੇ ਲੇਕਿਨ ਸੰਵਿਧਾਨ ਨੂੰ ਤੇ ਨਹੀਂ ਮੰਨਿਆ ਜਾ ਰਿਹਾ। ਵੱਡੇ ਝੰਡੇ ਚੜਾਏ ਜਾ ਰਹੇ ਨੇ, ਠੀਕ ਹੈ ਚੜਾਇਆ ਜਾਵੇ, ਲੇਕਿਨ ਨਾਲ ਦੇ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਜ਼ਰੂਰ ਯਾਦ ਕੀਤਾ ਜਾਵੇ, ਪਰ ਕਿਸੇ ਵੀ ਸਟੇਜ ਤੋਂ ਇਹਨਾਂ ਨੂੰ ਯਾਦ ਨਹੀਂ ਕੀਤਾ ਜਾ ਰਿਹਾ। ਇਹ ਸਾਡੀ ਇੱਕ ਸਮਝ ਲਓ ਬਦਕਿਸਮਤੀ ਸਮਝ ਲਓ ਕਿ ਜਿਹੜੇ ਬੰਦੇ ਨੇ ਸੰਵਿਧਾਨ ਬਣਾਇਆ ਉਹਦਾ ਨਾਂ ਹੀ ਨਹੀਂ। ਇਹ ਬਹੁਤ ਮਾੜੀ ਗੱਲ ਹੈ। ਇਹ ਜ਼ਰੂਰ ਵੱਧ ਤੋਂ ਵੱਧ ਲੋਕਾਂ ਨੂੰ, ਜਿਹੜੇ ਲੀਡਰ ਹੈ, ਇਹਨਾਂ ਨੂੰ ਚਾਹੀਦਾ ਹੈ ਕਿ ਡਾਕਟਰ ਭੀਮ ਰਾਓ ਅੰਬੇਦਕਰ ਨੂੰ ਜ਼ਰੂਰ ਯਾਦ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਫਾਊਂਡਰ ਭੀਮ ਐਕਸ਼ਨ ਕਮੇਟੀ। ਜੈ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਜੇ ਕਿ ਰਿਪਬਲਿਕ ਡੇ ਹੈਗਾ ਕੱਲ, ਭਾਰਤ ਦਾ ਸੰਵਿਧਾਨ ਕੱਲ ਲਾਗੂ ਹੋਇਆ ਸੀ। ਬਾਬਾ ਸਾਹਿਬ ਅੰਬੇਦਕਰ ਜੀ ਦਾ ਬਣਾਇਆ ਸੰਵਿਧਾਨ, ਜਿਹਦੇ ਕਰਕੇ ਅੱਜ ਹਾਸ਼ੀਏ ਦਾ ਸਮਾਜ, ਘੱਟ ਗਿਣਤੀ, ਐਸਸੀ ਸਮਾਜ, 50% ਮਹਿਲਾਵਾਂ, ਅੱਜ ਉਹਨਾਂ ਲਈ ਹੱਕ ਹਕੂਕ ਦੇ ਦਰਵਾਜ਼ੇ ਖੁੱਲੇ, ਜਿਹੜੇ ਹਜ਼ਾਰਾਂ ਸਾਲ ਤੋਂ ਮਨੂਵਾਦੀ ਦਬ ਕੇ ਬੈਠੇ ਸਨ। ਤੇ ਕੱਲ ਦੇ ਦਿਨ ਲਈ ਸਾਰਿਆਂ ਨੂੰ ਸੱਦਾ ਪੱਤਰ ਦੇਣ ਆਏ ਆ ਕਿ ਸ਼ਾਮ 6 ਵਜੇ ਇੱਥੇ ਬਾਬਾ ਸਾਹਿਬ ਨੂੰ ਨਮਨ ਕਰਾਂਗੇ ਔਰ ਬਾਬਾ ਸਾਹਿਬ ਦੇ ਸਨਮਾਨ ਦੇ ਵਿੱਚ ਇੱਕ ਡਾਇਰੀ ਲਾਂਚ ਕਰ ਰਹੇ ਹਾਂ, ਜਿਹਦੇ ਵਿੱਚ ਸੰਵਿਧਾਨ ਦੀਆਂ ਫੰਡਾਮੈਂਟਲ ਰਾਈਟਸ, ਸੰਵਿਧਾਨ ਦਾ ਪ੍ਰੀਐਮਬਲ ਔਰ ਹੋਰ ਆਰਟੀਕਲ ਜਿਹੜੇ ਮੇਜਰ ਹੈਗੇ ਆ, ਉਹਨਾਂ ਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ। ਛਬੀਲ ਵਾਲੇ ਬਾਬਾ ਜੀ, ਜਿੱਦਾਂ ਇਹਨਾਂ ਦੀ ਹਮੇਸ਼ਾ ਹੀ ਸਾਥ ਮਿਲਿਆ, ਅੱਜ ਵੀ ਇਹਨਾਂ ਨੇ ਇਸ਼ਨਾਨ ਜਿਹੜਾ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦਾ ਨਾਲ ਜਿਹੜਾ ਖੜ੍ਹ ਕੇ ਇਸ਼ਨਾਨ ਕਰਵਾਇਆ ਔਰ ਕੱਲ ਇਹਨਾਂ ਬਾਬਾ ਸਾਹਿਬ ਦੀ ਪ੍ਰਤਿਮਾ ਦੀ ਸਫਾਈ ਕਰਨਗੇ ਆ ਕੇ ਆਪਣੇ ਸਾਥੀ। ਸ਼ਾਮ 6 ਵਜੇ ਸਾਰੇ ਸਾਥੀਆਂ ਨੂੰ ਬੇਨਤੀ ਕਰਾਂਗੇ ਕਿ ਇਸ ਮਹਾਨ ਦਿਹਾੜੇ ਦੇ ਉੱਤੇ ਬਾਬਾ ਸਾਹਿਬ ਨੂੰ ਨਮਨ ਕਰੀਏ, ਕਿਉਂਕਿ ਆਪਣੇ ਰਹਿਬਰਾਂ ਨੂੰ, ਆਪਣੇ ਇਸ਼ਟ ਨੂੰ ਆਪਾਂ ਆਪ ਹੀ ਨਮਨ ਕਰਨਾ। ਮੰਤਰੀ ਲਈ, ਸੰਤਰੀ ਲਈ ਤੇ ਸਿਰਫ ਝੰਡੇ ਦੀ ਰਸਮ ਹੈਗੀ ਆ ਜਾਂ ਫਿਰ ਪਰੇਡ ਹੈਗੀਆਂ ਨੇ, ਔਰ ਪਰ ਸਾਡੇ ਲਈ ਸਾਡੇ ਸੰਵਿਧਾਨ ਸਾਡਾ ਹੱਕਾਂ ਦਾ ਦਰਵਾਜ਼ਾ ਖੋਲ੍ਹਣ ਵਾਲਾ ਮਹਾਨ ਕਿਤਾਬ ਹੈਗੀ ਆ, ਉਹਨੂੰ ਨਮਨ ਕਰਨ ਦਾ ਦਿਨ ਹੈਗਾ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ ਜੀ।